ਪ੍ਰੀਤਾ ਮੇਰੀ ਨੀ।
ਮਰਨ ਦੇ। ਚੱਲ ਪਰਲੇ ਪਾਸੇ।
ਹਾਏ ਪ੍ਰੀਤਾ।
Bye bye. ਮਰਨ ਦੇ।
ਪ੍ਰੀਤਾ ਮਰ ਯਾ ਪ੍ਰੀਤ।
ਮਰ ਗਈ ਆ। ਅਸੀਂ ਸੱਟਤੀ ਆ ਦੋਵਾਂ ਜੀਆਂ ਨੇ।
ਪ੍ਰੀਤ ਨਹੀਂ, ਪ੍ਰੀਤ ਡੈਡੀ।
ਜਾਣ ਦੇ।
ਮੰਮੀ, ਪ੍ਰੀਤ ਕਿਉਂ ਕੀਤਾ ਇਹਨੇ?
ਆ ਵੇਖੋ ਜੀ, ਮੈਨੂੰ ਕਲਪਾਈ ਜਾਂਦੀ ਹੈ, ਕਲਪਾਈ ਜਾਂਦੀ।
ਸੁਰਜੀਤ ਸਿੰਘ ਨਾਂ ਦਾ ਸ਼ਖਸ ਹੈ, ਜਿਹਨੇ ਅ, ਆਪਣੀ ਅ, ਲੜਕੀ, ਆਪਣੀ ਬੇਟੀ ਨੂੰ ਉਸਨੇ ਉਹਦੇ ਹੱਥ ਬੰਨੇ ਤੇ ਹੱਥ ਬੰਨ੍ਹ ਕੇ ਨਹਿਰ ਦੇ ਵਿੱਚ ਸਿੱਟਤਾ। ਤੇ ਇੱਥੇ ਦੱਸਣਯੋਗ ਹੈ ਵੀ ਉਸਨੇ ਇਸ ਚੀਜ਼ ਦੀ ਵੀਡੀਓ ਵੀ ਬਣਾਈ ਤੇ ਉਹ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ, ਉਹਦੇ ਰਿਲੇਟਿਵਸ ਵੱਲੋਂ, ਉਹਦੀ ਮਰਨ ਵਾਲੀ ਲੜਕੀ ਦੀ ਭੂਆ ਵੱਲੋਂ ਪਹਿਲਾਂ ਇਨਫੋਰਮੇਸ਼ਨ ਆਈ, ਉਸ ਨੂੰ ਵੈਰੀਫਾਈ ਕੀਤਾ ਤਾਂ ਆਹ ਚੀਜ਼ ਪਤਾ ਲੱਗੀ ਤੇ ਇਮੀਡੀਏਟਲੀ ਪਾਰਟੀ ਸਾਡੀਆਂ ਡਿਸਪੈਚ ਕੀਤੀਆਂ ਇੱਥੋਂ ਤੇ ਉਹਨਾਂ ਨੇ ਉਸ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ। ਤੇ ਜਿਹੜਾ ਇਸ ਨੇ ਆਹ ਬਹੁਤ ਹੀ ਖੌਫਨਾਕ ਇੱਕ ਐਕਟ ਕੀਤਾ, ਜਿਹੜੇ ਆਪ- ਆਪਣੀ ਹੀ ਬੱਚੀ ਨੂੰ ਜਿਉਂਦੀ ਨੂੰ ਨਹਿਰ ਦੇ ਵਿੱਚ ਸਿੱਟਤਾ, ਉਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਸ ਤੇ ਜਿਹੜੀ ਬਣਦੀ ਕਾਰਵਾਈ ਕੀਤੀ।
ਕੀ ਕਾਰਨ ਰਿਹਾ ਸਰ? ਕਾਰਨ ਕੀ ਰਿਹਾ?
ਸਰ, ਕੀ ਕਾਰਨ ਆਏ ਸਾਹਮਣੇ?
ਉਹ ਜਿਹੜਾ ਉਹ ਪੁੱਛਗਿੱਛ ਦੌਰਾਨ ਜਿਹੜਾ ਦੱਸ ਰਿਹਾ ਵੀ ਉਹ ਉਸ ਨੂੰ ਇਹ ਸ਼ੱਕ ਸੀਗਾ ਵੀ ਉਸਦੀ ਲੜਕੀ ਅ, ਦੇ ਕੋਈ ਰਿਲੇਸ਼ਨਸ ਹੈ ਜਾਂ ਗਲਤ ਰਿਲੇਸ਼ਨਸ ਹੈਗੇ, ਉਸ ਸ਼ੱਕ ਦੇ ਵਿੱਚ ਹੀ ਕਹਿੰਦਾ ਮੈਂ ਉਸ ਨੂੰ ਮਾਰਿਆ।
ਮਾਮਲਾ ਦਰਜ ਹੋ ਗਿਆ।
ਕਿੰਨੇ ਸਾਲ ਦੀ ਸਰ?